ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਚਹਿਲ ਮਾਨਸਾ ਵਾਲਾ। ਮੈਂ ਤੁਹਾਡਾ ਚਹਿਲ ਮਾਨ। ਕੀ ਹਾਲ ਚਾਲ ਨੇ ਜੀ ਸਾਰੇ ਦੋਸਤਾਂ ਮਿੱਤਰਾਂ? ਲੈ ਕੇ ਹਾਜ਼ਰ ਹੋਏ ਜੀ ਮੌਸਮ ਦੀ ਜਾਣਕਾਰੀ। ਮੌਸਮ ਤੇ ਕੈਮਰਾ ਇਸ ਟਾਈਮ ਰਤੀਆ, ਸਰਸਾ, ਹਰਿਆਣੇ ਕੰਨੀਓਂ ਬੱਦਲ ਚੜ੍ਹ ਕੇ ਆ ਰਿਹਾ ਜੀ। ਤੁਹਾਨੂੰ ਦਿਖ ਰਿਹਾ ਹੋਊਗਾ, ਕਾਲਾ ਕਾਲਾ ਜਿਹਾ ਹੋ ਕੇ ਆ ਰਿਹਾ ਜੀ ਬੱਦਲ ਇੱਧਰੋਂ। ਰੋਪੜ, ਫਾਜ਼ਿਲਕਾ, ਫਰੀਦਕੋਟ, ਇੱਧਰ ਤਾਂ ਅੱਜ ਬੱਦਲ ਕਹਿੰਦੇ ਛਿੱਟਾ ਛਰਾਟਾ ਪਿਆ ਹੈਗਾ ਥੋੜ੍ਹਾ ਥੋੜ੍ਹਾ। ਸਵੇਰੇ ਆਪਾਂ ਦੱਸਿਆ ਸੀਗਾ, ਬਾਕੀ ਹੁਣ ਵੀ ਜਮਾਂ ਕੋਲੇ ਹੀ ਖੜ੍ਹਾ ਹੈਗਾ, ਬਸ ਆਉਣ ਦੀ ਦੇਰ ਹੈ। ਇੱਧਰੋਂ ਤਾਂ ਬੱਦਲ ਬਣ ਕੇ ਆ ਵੀ ਰਹੇ ਹੈਗੇ। ਚੈਨਲ ਨੂੰ ਆਪਣੇ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਮੌਸਮ ਦੀ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ।
ਅਜੇ ਤੱਕ ਕੋਈ ਦੋਸਤ ਨਹੀਂ ਆਇਆ। ਲਾਈਕ, ਸ਼ੇਅਰ, ਕਮੈਂਟ। ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਜੀ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਮੌਸਮ ਦੀ ਜਾਣਕਾਰੀ ਦੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਆਉਂਦੇ ਰਿਹਾ ਕਰਾਂਗੇ। ਅੱਜ ਆਪਾਂ ਇੱਕ ਬਲੌਗ ਵੀ ਬਣਾਇਆ ਗਾ, ਉਹ ਵੀ ਅਪਲੋਡ ਕਰਾਂਗੇ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ। ਥੋੜ੍ਹੇ ਟਾਈਮ ਬਾਅਦ ਫਿਰ ਆਉਂਦੇ ਆਪਾਂ ਮੌਸਮ ਦੀ ਜਾਣਕਾਰੀ ਲੈ ਕੇ। ਧੰਨਵਾਦ ਜੀ।